ਕਿ ਇਹ ਜਿਹੜਾ ਸਾਡਾ ਫੋਨ ਹੈ ਜਾਂ ਲੈਪਟਾਪ ਹੈ, ਕੋਈ ਵੀ ਇਲੈਕਟ੍ਰੋਨਿਕ ਚੀਜ਼ ਹੈ, ਸਾਡੀ ਗੱਲਾਂ ਸੁਣਦਾ ਹੈ ਜੀ। ਇਹ ਸਾਰਿਆਂ ਨੂੰ ਪਤਾ ਐਕਚੁਅਲੀ। ਤੇ ਇਹ ਹੁਣ ਵਾਕਈ ਪੱਕੀ ਤੌਰ ਤੇ ਗੱਲ ਹੋ ਗਈ ਹੈ। ਤੋ Google ਦੇ ਉੱਪਰ ਕਹਿੰਦੇ ਨੇ ਹੁਣ 425.7 ਮਿਲੀਅਨ ਡਾਲਰ ਦਾ ਇੱਕ ਜੁਰਮਾਨਾ ਠੋਕਿਆ ਗਿਆ ਜੀ। ਔਰ ਉਹਦੇ ਤੇ ਇਲਜ਼ਾਮ ਇਹ ਲੱਗਿਆ ਹੈ ਕਿ ਸਮਾਰਟਫੋਨ ਸਪਾਈਂਗ ਕਰਦੇ ਹੋ ਜੀ ਤੁਸੀਂ, ਯਾਨੀ ਕਿ ਤੁਸੀਂ ਜਾਸੂਸੀ ਕਰਦੇ ਹੋ ਹਰ ਬੰਦੇ ਦੀ ਜਿਹੜਾ ਤੁਹਾਡਾ ਫੋਨ ਯੂਜ਼ ਕਰਦਾ, ਜਿਹਦੇ ਵਿੱਚ ਤੁਸੀਂ Google ਭਾਈ ਸਾਹਿਬ ਹੈਗੇ ਹੋ।
ਹਾਂਜੀ, ਬਿਲਕੁਲ। ਇਹ ਜਾਸੂਸੀ ਵਾਲਾ ਮਾਮਲਾ ਤਾਂ ਇਹੋ ਜਿਹਾ ਹੋ ਗਿਆ ਵੀ ਜਿਵੇਂ ਤੁਹਾਡੀ ਜਾਣਕਾਰੀ ਉਹ ਲੈ ਕੇ ਕਿਸੇ ਨੂੰ ਗਾਹਾਂ ਆਪਣੇ ਪੈਸਿਆਂ ਦੀ ਖਾਤਰ, ਆਪਦੀ ਜਿਹੜੀ ਉਹਨਾਂ ਤੋਂ ਜੋ ਐਡ ਚੱਲਦੀ ਆ, ਉਹ ਐਡ ਵਾਲੇ ਤੋਂ ਪੈਸੇ ਜ਼ਿਆਦਾ ਕਰਾਉਣ ਦੀ ਖਾਤਰ ਇਹ ਸਾਰਾ ਮਾਮਲਾ ਸਾਡੀ ਜਾਣਕਾਰੀ ਹੋਰ ਥਾਵਾਂ ਨੂੰ ਭੇਜੀ ਜਾ ਰਹੀ ਆ। ਇਹ ਇਸ ਗੱਲ ਦਾ ਉਹਨਾਂ ਨੂੰ ਦੋਸ਼ ਲੱਗਿਆ। ਔਰ ਬਹੁਤ ਵੱਡੇ ਗਰੁੱਪ ਨੇ ਉਹ ਤੋਂ ਕੋਈ ਸੈਨ ਫਰਾਂਸਿਸਕੋ ਦੀ ਕੋਰਟ ਦੇ ਵਿੱਚ ਇਹ ਮਾਮਲਾ ਲਿਆਂਦਾ। ਵਕੀਲਾਂ ਨੇ ਇਹੋ ਜਿਹੀਆਂ ਦਲੀਲਾਂ ਦਿੱਤੀਆਂ ਕਿ ਕੋਰਟ ਨੇ ਸਮਝ ਲਿਆ ਇਸ ਗੱਲ ਨੂੰ ਕਿ ਜਿਹੜਾ 2016 ਦੀ ਜੁਲਾਈ ਤੋਂ ਲੈ ਕੇ 23 ਸਤੰਬਰ 2024 ਤੱਕ, ਜਦੋਂ ਤੱਕ ਇਹ ਮੁਕੱਦਮਾ ਕੀਤਾ ਗਿਆ, ਪਿਛਲੇ ਸਾਲ ਮੁਕੱਦਮਾ ਇਹ ਕੀਤਾ ਸੀਗਾ, ਉਦੋਂ ਤੱਕ ਕਹਿੰਦੇ ਇਹਨਾਂ ਨੇ ਇੰਨਾ ਕੁ ਫਾਇਦਾ ਲਿਆ ਇਹਦੀ ਜਾਸੂਸੀ ਕਰਕੇ ਕਿ ਉਹਨਾਂ ਨੂੰ ਘੱਟੋ ਘੱਟ ਦੱਸਿਆ ਜਾ ਰਿਹਾ, ਜਿਹੜੀ ਜਿਊਰੀ ਬੈਠੀ ਸੀ, ਉਹਨਾਂ ਦੇ ਜਿਹੜੇ ਵਕੀਲਾਂ ਨੇ ਦੱਸਿਆ ਵੀ 30 ਬਿਲੀਅਨ ਡਾਲਰ ਅਮਰੀਕਨ।
B ਵਾਲਾ।
30, ਹਾਂ, 30 ਬਿਲੀਅਨ ਅਮਰੀਕਨ ਡਾਲਰ ਤੱਕ ਉਹਨਾਂ ਨੇ ਇਹਨਾਂ ਦੀ ਜਾਸੂਸੀ ਕਰਕੇ ਮਾਮਲਾ ਇੰਨੀ ਕਮਾਈ ਕੀਤੀ ਹੈ।
ਵਾਹ ਜੀ।